ਦੇਖਿਆ ਪੰਜਾਬੀਆਂ ਵਿੱਚ ਆ ਝਾੜੂ ਵਾਲਿਆਂ ਦੇ ਖਿਲਾਫ ਗੁੱਸਾ ਵਧੀ ਜਾਂਦਾ ਹਰ ਰੋਜ਼ ਝਾੜੂ ਵਾਲਿਆਂ ਨੇ ਝੂਠ ਬੋਲ ਕੇ ਡਰਾਮੇ ਕਰਕੇ ਪੰਜਾਬੀਆਂ ਨਾਲ ਧੋਖਾ ਕਰਕੇ ਸਰਕਾਰ ਬਣਾ ਲਈ ਮੈਂ ਦੇਖਿਆ ਮੈਂ ਨੋਨੀ ਜੀ ਨਾਲ ਗੱਲ ਵੀ ਕਰ ਰਿਹਾ ਸੀ ਜਿਹੜਾ ਸਭ ਤੋਂ ਨਿਕੰਮਾ ਬੰਦਾ ਹਲਕੇ ਸੀ ਉਹਨੂੰ ਐਮ.ਐਲ.ਏ ਬਣਾਤਾ ਤੁਸੀਂ ਸਾਰੇ ਜਾਣਦੇ ਹੋ ਹੁਣ ਜਿੰਨੇ ਐਮ.ਐਲ.ਏ ਸਾਰੇ ਮਲੰਗ ਸਾਰਿਆਂ ਦਾ ਨਿਸ਼ਾਨਾ ਇੱਕੋ ਇੱਕ ਹੈ ਕਿਆ ਖੀਰਲੀ ਬਾਰੀ ਐ ਜਿੰਨਾ ਦੋਨੋਂ ਹੱਥਾਂ ਨਾਲ ਲੁੱਟ ਲਈਏ ਉਹ ਲੁੱਟਣ ਤੇ ਲੱਗੇ ਐ ਅੱਜ ਨਸ਼ਾ ਇੰਨਾ ਵੱਧ ਗਿਆ ਐ ਕਿਉਂਕਿ ਨਸ਼ਾ ਵੇਚਣ ਵਾਲਿਆਂ ਨਾਲ ਆ ਝਾੜੂ ਵਾਲਿਆਂ ਦੇ ਐਮਐਲਏ ਨੇ ਮਹੀਨਾ ਬੱਲ ਲਿਆ ਤੇ ਪੁਲਿਸ ਨੂੰ ਕਹਿਦਾ ਇਹਨਾਂ ਨੂੰ ਹੱਥ ਨਹੀਂ ਲਾਉਣਾ ਅੱਜ ਪੰਜਾਬ ਨੂੰ ਬਚਾਉਣ ਦੀ ਕੋਈ ਲੋੜ ਹੈ ਕਿਉਂਕਿ ਅੱਜ ਪੰਜਾਬ ਵਿੱਚ ਕਾਨੂੰਨ ਨਾਮ ਦੀ ਕੋਈ ਚੀਜ਼ ਨਹੀਂ ਅੱਜ ਗੈਂਗਸਟਰ ਰਾਜ ਕਰ ਰਹੇ ਆ ਗੁੰਡਾ ਕਰਦੀ ਦਾ ਰਾਜ ਹੈ ਜਿਹੜਾ ਚਾਹੁੰਦਾ ਉਹ ਲੁੱਟ ਲੈਂਦਾ ਹੈ ਕਲੁੱਟੇ ਜਾਂਦੇ ਆ ਕਤਲੁੱਟੇ ਆ ਹੋ ਰਿਹਾ ਦੂਜੀ ਗੱਲ ਜਿੰਨੇ ਸ਼ਹਿਰਾਂ ਦੇ ਵਪਾਰੀ ਆ ਡਾਕਟਰ ਆ ਸਾਰਿਆਂ ਤੋਂ ਫਰੋਤੀਆਂ ਲਈ ਜਾ ਰਹੀਆਂ ਅੱਧੇ ਲੋਕ ਤਾਂ ਪੰਜਾਬ ਤੋਂ ਵਪਾਰੀ ਛੱਡ ਕੇ ਦੂਜੇ ਸੂਬਿਆਂ ਜਾਣ ਲੱਗ ਗਏ ਜੋ ਕੋਸ਼ਾਪਕ ਬਣਾਇਆ ਸੀ ਤਿੰਕਾ ਤਿੰਕਾ ਇਕੱਠਾ ਕਰਕੇ ਕਾਲੀਦਲ ਨੇ ਪੰਜਾਬ ਨੂੰ ਖੜਾ ਕੀਤਾ ਜੋ ਵੀ ਕੁਝ ਤੁਸੀਂ ਦੇਖ ਰਹੇ ਹੋ ਭਾਵੇਂ ਸੜਕਾਂ ਭਾਵੇਂ ਟਿਊਬਲ ਕਨੈਕਸ਼ਨ ਹੈ ਪਾਵੇਂ ਡੂਬਲਾਂ ਦੇ ਮੁਫਤ ਬਿਜਲੀ ਹੈ ਪਾਵੇਂ ਛਗਣਾ ਹੈ ਪਾਵੇਂ ਆਟਾ ਦਾਲ ਦੀ ਸਕੀਮ ਹੈ ਪਾਵੇਂ ਅਸੀਂ ਬੱਚਿਆਂ ਨੂੰ ਸਕਾਲਰਸ਼ਿਪ ਹੈ ਪਾਵੇਂ ਦਾਣਾ ਮੰਡੀਆਂ ਹੈ ਪਾਵੇਂ ਨਹਿਰਾਂ ਕਸੀਆਂ ਆ ਤੁਹਾਡੀ ਆਪਣੀ ਪਾਰਟੀ ਸ਼੍ਰੋਮਣੀ ਕਾਲੀ ਦਲ ਨੇ ਬਣਾਇਆ ਸ਼੍ਰੋਮਣੀ ਕਾਲੀ ਦਲ ਖੇਤਰੀ ਪਾਰਟੀ ਹੈ ਪੰਜਾਬ ਦੀ ਪਾਰਟੀ ਹੈ ਕੌਮ ਦੀ ਫੌਜ ਹੈ ਪੰਜਾਬ ਦੀ ਫੌਜ ਹੈ ਜਿਹੜੇ ਮੁਲਕਾਂ ਦੀ ਫੌਜ ਤਕੜੀ ਹੈ ਉਸ ਮੁਲਕ ਤਰਫ ਕੋਈ ਆਖ ਨਹੀਂ ਝਾਕ ਸਕਦਾ ਪਰ ਖਾਲਸਾ ਜੀ ਦੁੱਖ ਹੁੰਦਾ ਜਦੋਂ ਆਪਣੇ ਲੋਕਾਂ ਨੇ ਆਪਣੀ ਫੌਜ ਹੀ ਕਮਜ਼ੋਰ ਕਰ ਦਿੱਤੀ ਉਹਦਾ ਨਤੀਜਾ ਕੀ ਹੋਇਆ ਹਜ਼ੂਰ ਸਾਹਿਬ ਦੇ ਤਖਤ ਤੇ ਦਿੱਲੀ ਵਾਲੀ ਪਾਰਟੀ ਨੇ ਕਬਜ਼ਾ ਕਰ ਲਿਆ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜਤੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਉਹ ਕਾਬਜ਼ ਹੋ ਗਏ ਤੇ ਹੌਲੀ-ਹੌਲੀ ਤੁਹਾਡੇ ਚਾਰੇ ਤਰਫ ਤੁਹਾਡੇ ਕਬਜ਼ਾ ਕਰ ਲੈਣਗੇ ਦੇਖੋ ਤੁਹਾਡੀ ਪਾਰਟੀ ਲੜਨ ਵਾਲੀ ਪਾਰਟੀ ਆ ਕਾਲੀ ਦਲ ਮੇਰੀ ਪਾਰਟੀ ਨਹੀਂ ਹੈ ਤੁਹਾਡੀ ਪਾਰਟੀ ਹੈ ਤੁਹਾਡੇ ਬਜ਼ੁਰਗਾਂ ਦੀ ਪਾਰਟੀ ਹੈ ਜੇ ਮੈਂ ਤੁਹਾਨੂੰ ਸਹੀ ਦੱਸਦਾ ਜੇ ਸ਼੍ਰੋਮਣੀ ਕਾਲੀ ਦਲ ਤਕੜਾ ਹੈ ਤੇ ਖਾਲਸਾ ਪੰਥ ਤਕੜਾ ਹੈ ਐਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਹੱਥ ਜੋੜ ਕੇ ਪੰਜਾਬ ਨੂੰ ਬਚਾਈਏ ਖਾਲਸਾ ਪੰਥ ਨੂੰ ਬਚਾਈਏ ਪੰਜਾਬ ਨੂੰ ਬਚਾਈਏ ਪੰਜਾਬ ਦੇ ਲੋਕਾਂ ਨੂੰ ਬਚਾਈਏ ਤੇ ਬਚਾ ਸਕਦਾ ਆਪਣੀ ਖੇਤਰੀ ਪਾਰਟੀ ਆਪਾਂ ਸਾਰਾ ਕੁਝ ਦੇਖ ਲਿਆ ਕਾਂਗਰਸੀਆਂ ਦੇ ਝੂਠੇ ਸੋਹਾਂ ਵੀ ਦੇਖ ਲਿਆ ਉਹਨਾਂ ਦੇ ਲਾਰੇ ਵੀ ਦੇਖ ਲਏ ਝਾੜੂ ਵਾਲੇ ਦਾ ਆ ਜਿਹੜਾ ਗੰਦ ਪਾਇਆ ਉਹ ਵੀ ਦੇਖ ਲਿਆ ਤੇ ਤੁਸੀਂ ਦੇਂਦੇ ਹੋ ਜੋ ਰਾਜ ਕਾਲੀ ਦਲ ਦੇ ਬਾਦਲ ਸਾਹਿਬ ਬਾਪੂ ਬਾਦਲ ਦਾ ਰਾਜ ਸੀ ਕਿਵੇਂ ਉਹ ਥੋੜਾ ਰਾਜ ਸੀ ਗਰੀਬ ਦਾ ਕਿਸਾਨ ਦਾ ਤੁਹਾਡੇ ਪਿੰਡਾਂ ਵਾਲਾ ਦਾ ਰਾਜ ਸੀ ਐਸ ਕਰਕੇ ਹੁਣ ਆਪਾਂ ਕਿਵੇਂ ਹੁਣ ਪਾਰਲੀਮੈਂਟ ਦੇ ਇਲੈਕਸ਼ਨ ਆਏ ਆ ਦਿਖਾ ਦਿਓ ਕੀ ਥੋਡੀ ਫੌਜ ਸਭ ਤੋਂ ਤਕੜੀ ਹੈ ਇੱਕ ਪਾਸੇ ਸਾਰੇ ਦਿੱਲੀ ਦੀਆਂ ਪਾਰਟੀਆਂ ਇੱਕ ਪਾਸੇ ਥੋਡੀ ਫੌਜ ਹੈ ਇਸ ਕਰਕੇ ਤੁਸੀਂ ਲੜਾਈ ਲੜਨੀ ਹੈ ਆਪਣੀ ਵਕਾਰ ਦਾ ਸਵਾਲ ਹੈ ਪੰਜਾਬੀਆਂ ਦੇ ਵਕਾਰ ਦਾ ਸਵਾਲ ਹੈ ਇਕੱਠੇ ਹੋ ਕੇ ਇੱਕ ਝੰਡਾ ਥੱਲੇ ਇਕੱਠੇ ਹੋ ਕੇ ਜਿਵੇਂ 92 ਸੀਟਾਂ ਜਤਾਈਆਂ ਝਾੜੂ ਵਾਲਿਆਂ ਨੂੰ ਪਹਿਲੇ ਤਾਂ ਇਹਨਾਂ ਦੀਆਂ ਜ਼ਮਾਨਤਾਂ ਜਬਤ ਕਰਾਓ ਸਾਰਿਆਂ ਦੀ ਦੂਜੀ ਗੱਲ ਨਾਲ ਦੇ ਨਾਲ ਹੀ ਕਾਂਗਰਸ ਪਾਰਟੀ ਦੀ ਜ਼ਮਾਨਤਾਂ ਤੇ 13 ਦੀਆਂ 13 ਸੀਟਾਂ ਤੇ ਸ਼੍ਰੋਮਣੀ ਕਾਲੀ ਦਲ ਦਾ ਝੰਡਾ ਚੁਲਣਾ ਚਾਹੀਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਬਸਕ੍ਰਾਈਬ ਟੂ ਵਨ ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ